ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਲਵਾਉਣ ਲਈ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਲੜਕੀਆਂ ਦੀ ਐਡ ਅਸੀਂ ਫ੍ਰੀ ਵਿੱਚ ਲਗਾਉਂਦੇ ਹਾਂ ਤੇ ਲੜਕਿਆਂ ਦੀ ਐਡ ਲਈ ਅਸੀਂ ਬਹੁਤ ਘੱਟ ਫੀਸ ਲੈਂਦੇ ਹਾਂ। ਤੇ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ 3/3/1995, ਕੱਦ 5 ਫੁੱਟ 7 ਇੰਚ, ਪੜ੍ਹਾਈ BCA computer. ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ, ਨਾਗਰਾ ਓਨਟਾਰੀਓ ਵਿੱਚ। ਦੋ ਇਹਨਾਂ ਦੀਆਂ ਸਿਸਟਰ ਨੇ, ਮੈਰਿਡ ਨੇ ਜੀ। ਪਿਤਾ ਰਿਟਾਇਰ ਪੁਲਿਸ ਸਬ ਇੰਸਪੈਕਟਰ ਨੇ, ਮਾਤਾ ਹਾਊਸ ਵਾਈਫ ਨੇ। ਜ਼ਮੀਨ 4 ਕਿੱਲੇ ਆ ਜੀ ਇਹਨਾਂ ਕੋਲ। ਪਤਾ ਧਾਰੀਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਗੋਤ ਸੰਧੂ ਆ ਜੀ। ਮੰਗ ਇਹਨਾਂ ਨੂੰ ਲੜਕੀ BA ਪਾਸ ਜਾਂ PGIDC ਜਾਂ BSc nursing ਵਾਲੀ ਚਾਹੀਦੀ ਹੈ ਜੀ, ਜਾਂ ਲੜਕੀ ਕੈਨੇਡਾ PR ਹੋਵੇ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ, ਗੁਰਦਾਸਪੁਰ, ਮੋਗੇ ਏਰੀਏ ਨੂੰ ਪਹਿਲ ਆ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਪੜ੍ਹਾਈ BSc nursing, ਜਨਮ 28/2/1994, ਕੱਦ 5 ਫੁੱਟ 6 ਇੰਚ, ਭੈਣਾਂ ਦੋ ਨੇ ਜੀ, ਮੈਰਿਡ ਨੇ, ਕੈਨੇਡਾ ਸੈਟਲ ਨੇ। ਇੱਕ ਭਰਾ ਮੈਰਿਡ ਆ, ਉਹ ਵੀ ਕੈਨੇਡਾ ਸੈਟਲ ਆ ਜੀ। ਸਾਰਾ ਪਰਿਵਾਰ ਗੁਰਸਿੱਖ ਹੈ ਜੀ। ਲੜਕੀ ਵਿਜ਼ਟਰ ਵੀਜ਼ੇ ਤੇ ਕੈਨੇਡਾ ਗਈ ਹੈ। ਲੜਕੀ ਦਾ 6 ਮਹੀਨੇ ਤੋਂ ਤਲਾਕ ਹੋਇਆ ਜੀ। ਪਤਾ ਮੋਗਾ। ਲੜਕੀ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ। ਇਹਨਾਂ ਨੂੰ ਲੜਕਾ ਚਾਹੀਦਾ ਜੀ ਕੈਨੇਡਾ ਜਾਂ ਅਮਰੀਕਾ PR ਹੋਵੇ, ਲੜਕਾ ਕੁਆਰਾ ਜਾਂ ਤਲਾਕਸ਼ੁਦਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। ਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਲਕਾ, ਕਾਸਟ ਚੌਧਰੀ, ਜਨਮ 12/11/1995, ਕੱਦ 5 ਫੁੱਟ 5 ਇੰਚ, ਇੱਕ ਵੱਡਾ ਭਰਾ ਜੀ ਇਹਨਾਂ ਦਾ, ਪਿਤਾ ਬਿਜ਼ਨਸਮੈਨ ਨੇ, ਮਾਤਾ ਹਾਊਸ ਵਾਈਫ ਨੇ, ਪਤਾ ਅੰਮ੍ਰਿਤਸਰ ਸਾਹਿਬ, ਪੜ੍ਹਾਈ BTech computer science engineering ਕੀਤੀ ਹੋਈ ਇਹਨਾਂ ਦੀ। ਲੜਕੀ ਜੌਬ ਨਹੀਂ ਕਰਦੀ ਹੈ ਜੀ ਕੋਈ। ਲੜਕੀ ਨੂੰ ਯੋਗਾ ਅਤੇ ਲੋਗੋ ਡਿਜ਼ਾਈਨਿੰਗ ਦਾ ਸ਼ੌਂਕ ਹੈ। ਮੰਗ ਲੜਕਾ ਅੰਮ੍ਰਿਤਸਰ ਸਾਹਿਬ ਦੇ ਤੋਂ ਹੋਵੇ, ਵੈਸ਼ਨੂ ਹੋਵੇ, ਚੰਗਾ ਬਿਜ਼ਨਸਮੈਨ ਜਾਂ ਸਰਕਾਰੀ ਨੌਕਰੀ ਤੇ ਹੋਵੇ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਸਿੱਧੂ, ਜਨਮ 29/1/1998, ਕੱਦ 5 ਫੁੱਟ 7 ਇੰਚ ਜੀ, ਪੜ੍ਹਾਈ BSc nursing DMC ਚੋਂ, ਲੁਧਿਆਣਾ ਹਸਪੀਟਲ ਚੋਂ। RN clear ਹੈ ਜੀ ਇਹਨਾਂ ਦਾ। Job RN at government hospital ਵਿੱਚ ਬਰੈਂਪਟਨ ਕੈਨੇਡਾ ਵਿੱਚ ਕਰਦੇ ਨੇ ਜੀ ਇਹ। ਲੜਕੀ ਅੰਮ੍ਰਿਤਧਾਰੀ ਹੈ ਜੀ। ਪਤਾ ਮੰਡੀ ਡੱਬਵਾਲੀ, ਸਿਰਸਾ, ਹਰਿਆਣਾ। ਪਿਤਾ ਆਤਮਾ ਸਿੰਘ ਲੈਕਚਰਾਰ ਗੌਰਮੈਂਟ ਸਕੂਲ ਵਿੱਚ ਸਨ। ਮਾਤਾ ਬਲਜੀਤ ਕੌਰ ਹਾਊਸ ਵਾਈਫ ਨੇ ਜੀ। ਭੈਣ ਕੋਈ ਨਹੀਂ, ਭਰਾ ਇੱਕ ਇਹਨਾਂ ਦਾ ਕੈਨੇਡਾ ਵਿੱਚ ਆ। ਮੰਗ ਇਹਨਾਂ ਨੂੰ ਲੜਕਾ ਗੁਰਸਿੱਖ, ਸੋਹਣਾ, ਵੈਜੀਟੇਰੀਅਨ, ਕੋਈ ਨਸ਼ਾ ਨਾ ਕਰਦਾ ਹੋਵੇ ਜੀ। ਲੜਕਾ ਪੜ੍ਹਿਆ ਲਿਖਿਆ ਹੋਵੇ, ਕੈਨੇਡਾ ਜਾਂ USA PR ਹੋਵੇ ਤੇ ਜ਼ਮੀਨ ਲੜਕੇ ਨੂੰ 25 ਤੋਂ 30 ਕਿੱਲੇ ਹੋਵੇ। ਬਠਿੰਡਾ, ਬਰਨਾਲਾ, ਸੰਗਰੂਰ, ਪਟਿਆਲਾ, ਮੋਹਾਲੀ, ਚੰਡੀਗੜ੍ਹ, ਲੁਧਿਆਣਾ, ਮਾਲਵਾ ਏਰੀਆ ਨੂੰ ਪਹਿਲ ਆ ਜੀ। ਫੋਨ ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ।
ਅਗਲਾ ਰਿਸ਼ਤਾ ਨੋਟ ਕਰੋ ਜੀ। ਸੈਣੀ ਕਾਸਟ ਦੀ ਲੜਕੀ, ਉਮਰ 28 ਸਾਲ, ਕੱਦ 5 ਫੁੱਟ 1 ਇੰਚ, ਪੜ੍ਹਾਈ 10 ਪਾਸ। ਇਹਨਾਂ ਨੂੰ ਲੜਕਾ ਸਰਕਾਰੀ ਜੌਬ ਵਾਲਾ ਜਾਂ NRI ਜਾਂ ਵਧੀਆ ਜ਼ਮੀਨ ਹੋਵੇ ਜੀ। ਪੰਘਾਲਾ, ਜਲੰਧਰ, ਪਠਾਨਕੋਟ, ਮੁਕੇਰੀਏ ਨੂੰ ਪਹਿਲ ਆ। ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ ਤੁਸੀਂ। ਅਗਲਾ ਰਿਸ਼ਤਾ ਨੋਟ ਕਰੋ। ਸਿੱਖ ਰਾਜਪੂਤ ਵੈਸ਼ਨੂ ਲੜਕਾ ਜੀ, ਉਮਰ 48 ਸਾਲ, ਪੜ੍ਹਾਈ 12 ਪਾਸ, ਕੱਦ 5 ਫੁੱਟ 7 ਇੰਚ, ਇਕੱਲਾ ਲੜਕਾ ਜੀ, ਕੰਮ ਆਪਣਾ ਕਾਰੋਬਾਰ, ਲੜਕਾ ਤਲਾਕਸ਼ੁਦਾ। ਇਹਨਾਂ ਨੂੰ ਵਿਧਵਾ ਜਾਂ ਬੱਚੇ ਵਾਲੀ NRI ਜਾਂ ਸਰਕਾਰੀ ਨੌਕਰੀ ਵਾਲੀ ਲੜਕੀ ਚਾਹੀਦੀ ਹੈ ਜੀ। ਲੜਕੀ ਚਾਹੇ 40 ਤੋਂ 55 ਸਾਲ ਤੱਕ ਹੋਵੇ, ਘਰ ਜਮਾਈ ਰੱਖਣ ਵਾਲੇ ਵੀ ਸੰਪਰਕ ਕਰ ਸਕਦੇ ਨੇ। ਕੋਈ ਜਾਤੀ ਬੰਧਨ ਨਹੀਂ ਜੀ। ਨੰਬਰ ਦਿੱਤਾ ਗਿਆ, ਵਧੇਰੇ ਜਾਣਕਾਰੀ ਲਈ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਿਲਪ੍ਰੀਤ ਸਿੰਘ ਚਹਿਲ, ਕਾਸਟ ਜੱਟ ਸਿੱਖ, ਕੱਦ 5 ਫੁੱਟ 11 ਇੰਚ, ਪੜ੍ਹਾਈ Diploma in Electronics and Communication, BTech Electrical ਤੇ ਹੁਣ ਇਹ ਮੋਹਾਲੀ ਵਿੱਚ ਆਨਲਾਈਨ ਕੰਮ ਕਰ ਰਹੇ ਨੇ। ਜ਼ਮੀਨ ਇਹਨਾਂ ਨੂੰ 6.5 ਕਿੱਲੇ ਆਉਂਦੀ ਹੈ ਜੀ। ਇੱਕ ਭੈਣ ਆਸਟ੍ਰੇਲੀਆ ਸਿਟੀਜ਼ਨ ਨੇ, ਇੱਕ ਭੈਣ ਪੰਜਾਬ ਵਿੱਚ ਨੇ, ਇੱਕ ਭਰਾ ਪੁਰਤਗਾਲ ਵਿੱਚ PR ਹੈ ਜੀ। ਮਾਤਾ ਹਾਊਸ ਵਾਈਫ ਨੇ, ਪਿਤਾ ਰਿਟਾਇਰ ਨੇ, ਉਹਨਾਂ ਨੂੰ 60,000 ਪੈਨਸ਼ਨ ਆਉਂਦੀ ਆ ਮਹੀਨਾ। ਇਹਨਾਂ ਨੂੰ ਲੜਕੀ ਪੜ੍ਹੀ ਲਿਖੀ, ਸੋਹਣੀ ਸੁਨੱਖੀ, ਨਰਮ ਸੁਭਾਅ ਵਾਲੀ, ਵਧੀਆ ਪਰਿਵਾਰ ਦੀ ਚਾਹੀਦੀ ਹੈ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਲਈ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ, ਕਾਸਟ ਜੱਟ ਸਿੱਖ, ਗੋਤ ਬੜੈਚ, ਜਨਮ 1999, ਪੜ੍ਹਾਈ BA, ਕੱਦ 5 ਫੁੱਟ 3 ਇੰਚ, ਪਤਾ ਪਟਿਆਲਾ। ਇਹਨਾਂ ਨੇ ਯੂਕੇ ਵੀ ਆਈਲੈਟਸ ਕੀਤੀ ਹੈ ਜੀ, 5.5 ਬੈਂਡ ਨੇ। ਲੜਕੀ ਨੇ ਵਰਕ ਪਰਮਿਟ ਤੇ ਯੂਕੇ ਜਾਣਾ ਜੀ। ਖਰਚਾ ਕਰਨ ਵਾਲਾ ਲੜਕਾ ਚਾਹੀਦਾ। ਫਾਈਲ ਲੜਕਾ ਲੜਕੀ ਦੋਵਾਂ ਇਕੱਠਿਆਂ ਦੀ ਯੂਕੇ ਵਰਕ ਪਰਮਿਟ ਦੀ ਲਗਾਉਣੀ ਆ ਜੀ। ਜੇਕਰ ਵਿਆਹ ਪੱਕਾ ਕਰਨਾ ਤਾਂ ਲੜਕਾ ਜੱਟ ਸਿੱਖ ਕਾਸਟ ਤੋਂ ਹੀ ਹੋਵੇ। ਜੇਕਰ ਕੰਟੈਕਟ ਮੈਰਿਜ ਕਰਨੀ ਹੈ ਤਾਂ ਕੋਈ ਜਾਤੀ ਬੰਧਨ ਨਹੀਂ ਜੀ। ਇਹਨਾਂ ਨੇ ਯੂਕੇ ਵੀ ਆਈਲੈਟਸ ਕੀਤੀ ਹੋਈ ਆ ਜੀ। ਲੜਕਾ ਲੜਕੀ ਦੋਵਾਂ ਇਕੱਠਿਆਂ ਦਾ ਵੀਜ਼ਾ ਲਗਾਉਣਾ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਵਧੇਰੇ ਜਾਣਕਾਰੀ ਲਈ ਤੁਸੀਂ ਗੱਲਬਾਤ ਪਰਿਵਾਰ ਨਾਲ ਕਰ ਸਕਦੇ ਹੋ। ਇਹ ਸਨ ਅੱਜ ਦੇ ਕੁਝ ਰਿਸ਼ਤੇ ਜੀ। ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਵੱਧ ਤੋਂ